ਜੋ ਹਰਬਾਣੀ ਕਹਿੰਦੀ ਹੈ, ਉਹ ਵਿਚਾਰ ਸਾਂਝੇ ਕਰੋ ਉਹਨਾਂ ਦੇ ਨਾਲ। ਉਹਨਾਂ ਤੋਂ ਬਾਅਦ 5-10 ਮਿੰਟ ਬਾਣੀ ਪੜ੍ਹਾਂਗੇ ਤੇ ਸੱਚੇ ਪਾਤਸ਼ਾਹ ਤੋਂ ਫਿਰ ਆਪਾਂ ਖੁਸ਼ੀਆਂ ਲਵਾਂਗੇ। ਅੱਜ ਦਾ ਜੋ ਵਿਹਾਰ ਹੈ, ਅਸੀਂ ਇੱਥੇ ਹੀ ਸਮਾਪਤ ਕਰਾਂਗੇ।
ਸੋ ਹਉ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਉ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਉ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਉ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਉ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀਓ, ਆਪ ਜੀ ਨੂੰ ਅੱਜ 21 ਅੱਸੂ ਦੇ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਹੁਣੇ ਵੀਰਾਂ ਨੇ ਤੁਹਾਡੇ ਨਾਲ ਬਾਣੀ ਵੀ ਸਾਂਝੀ ਕੀਤੀ ਔਰ ਵੀਰ ਨੇ ਕਵਿਤਾ ਪੜ੍ਹੀ ਸੀ ਕਿ ਚੋਰੀ ਜਾਰੀ ਠੱਗੀ ਤੋਂ ਸਾਨੂੰ ਬਚਾਈਂ। ਸੋ ਸੱਚੇ ਪਾਤਸ਼ਾਹ ਜੀ ਨੇ ਇਹ ਸਾਡੇ ਵਾਸਤੇ ਅਸੂਲ ਨੰਬਰ 5 ਹੀ ਲਿਖਾ ਦਿੱਤਾ ਸੀਗਾ ਕਿ ਜੂਠ, ਝੂਠ, ਵਿਕਾਰ, ਵਿਭਚਾਰ, ਭ੍ਰਿਸ਼ਟਾਚਾਰ ਆਦਿ ਨੂੰ ਤਿਆਗਣਾ। ਮੈਂ ਇੱਕ ਸੱਚੀ ਗੱਲ ਹੀ ਸੁਣਾਉਣੀ ਚਾਹੁੰਦਾ ਹਾਂ। ਔਰ ਇੱਕ ਵੀਰ ਨੇ, ਸੱਚੇ ਪਾਤਸ਼ਾਹ ਜਿਹੜੇ ਉੱਥੇ ਰਹਿੰਦੇ ਹੁੰਦੇ ਸੀ, ਉਹ ਸਾਰੀਆਂ ਗੱਲਾਂ ਖੁੱਲ੍ਹ ਕੇ ਕਰ ਲੈਂਦੇ। ਔਰ ਉਹਨੇ ਵੀਰ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਤੁਸੀਂ ਜੂਠ, ਝੂਠ, ਠੱਗੀ, ਠਗੋਰੀ ਸਾਰਾ ਕੁਛ ਬੰਦ ਕੀਤਾ, ਤੇ ਪਰ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ ਤੇ ਸਾਨੂੰ ਤਾਂ ਕਰਨਾ ਪੈਂਦਾ, ਇੱਦਾਂ ਸਰਦਾ ਨਹੀਂ ਹੈਗਾ। ਸੱਚੇ ਪਾਤਸ਼ਾਹ ਜੀ ਹੱਸ ਪਏ, ਕਹਿੰਦੇ ਸ਼ੁਰੂਆਤ ਇੱਦਾਂ ਕਰੋ, ਪਹਿਲਾਂ ਦਰਬਾਰ ਤੋਂ, ਸੰਗਤ ਦੇ ਵਿੱਚੋਂ, ਕਿਸੇ ਵੀ ਸੰਗਤ ਦੇ ਵਿੱਚ ਆਪਾਂ ਜੂਠ, ਝੂਠ, ਹੇਰਾਫੇਰੀ, ਠੱਗੀ ਨਹੀਂ ਕਰਨੀ। ਜੇ ਅੱਜ ਬਾਹਰਲਿਆਂ ਨੂੰ ਛੱਡ ਕੇ ਪਹਿਲਾਂ ਅੰਦਰੋਂ ਹੀ ਸ਼ੁਰੂ ਕਰ ਲਓ। ਸੋ ਸੱਚੇ ਪਾਤਸ਼ਾਹ ਜੀ ਨੇ ਮੁੜ ਕੇ ਹੱਸ ਕੇ ਕਹਿੰਦਾ ਜੀ ਚਲੋ ਠੀਕ ਹੈ ਸੱਚੇ ਪਾਤਸ਼ਾਹ, ਚਲੋ ਇੱਦਾਂ ਕਰ ਲੈਂਦੇ ਹਾਂ। ਪਰ ਗੱਲ ਇਹ ਆ ਵੀ ਹੁਕਮ ਜਿਹੜਾ ਹੁੰਦਾ ਉਹ ਅੰਦਰ ਤੇ ਬਾਹਰ ਵਾਸਤੇ ਸਾਰਾ ਹੀ ਹੁੰਦਾ। ਫਿਰ ਜਿੱਥੇ ਜਿੱਥੇ ਵੀ ਸੱਚੇ ਪਾਤਸ਼ਾਹ ਜੀ ਦੀ ਹਰ ਬਾਣੀ ਆਉਂਦੀ ਹੈ ਕਿ ਸਾਨੂੰ ਕਿਸੇ ਵੀ ਗੁਰਸਿੱਖ ਦੇ ਨਾਲ ਹੇਰਾਫੇਰੀ ਨਹੀਂ ਕਰਨੀ, ਠੱਗੀ ਨਹੀਂ ਮਾਰਨੀ, ਤੇ ਮੈਨੂੰ ਉਸ ਗੁਰਸਿੱਖ ਦੀ ਗੱਲ ਜਿਹੜੀ ਨਾ ਉਹ ਯਾਦ ਆ ਜਾਂਦੀ ਵੀ ਬਿਲਕੁਲ ਸੱਚ ਹੈ।
5 ਜੇਠ ਸ਼ਹਿਨਸ਼ਾਹੀ ਸੰਮਤ 1, Har Bhagat ਦੁਆਰ ਜੇਠੂਵਾਲ, ਗ੍ਰੰਥ ਨੰਬਰ 18 ਦੇ ਵਿੱਚ ਹੈ, ਪੇਜ ਨੰਬਰ 940 ਤੇ। ਆਓ ਆਪਾਂ ਪੜ੍ਹਨਾ ਹੈ, ਵਿਚਾਰ ਕਰਨਾ ਤੇ ਉੱਤੇ ਸੋਚਣਾ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ। ਅੱਗੇ ਭੇਵ ਰਹੇ ਨਾ ਲੁਕਾ, ਪਰਦਾ ਓਹਲਾ ਦਿਆਂ ਚੁਕਾਈ ਆ। ਭੇਵ ਲੁਕਿਆ ਨਹੀਂ ਰਹਿਣਾ, ਤੁਹਾਡੇ ਸਾਹਮਣੇ ਮੈਂ ਪਰਦਾ ਜਿਹੜਾ ਉਹ ਚੁਕਾ ਰਿਹਾ ਹਾਂ, ਪਰਮੇਸ਼ਰ ਕਹਿ ਰਿਹਾ। ਧੋਖਾ ਕਰਨ ਵਾਲਾ ਰਹੇ ਨਾ ਕੋਈ ਸੁੱਕਾ, ਸੁੱਕਣੇ ਸਭ ਨੂੰ ਦੇਵਾਂ ਪਾਈ। ਹੁਣ ਉੱਥੇ ਤਾਂ ਉਹਨਾਂ ਨੇ ਇਹਨਾਂ ਨੂੰ ਕਹਿ ਤਾ ਵੀ ਸ਼ੁਰੂਆਤ ਇੱਥੋਂ ਕਰ ਲਓ, ਪਰ ਬਖਸ਼ਣਾ ਨਹੀਂ ਹੈ। ਧੋਖਾ ਕਰਨ ਵਾਲਾ ਰਹੇ ਨਾ ਕੋਈ ਸੁੱਕਾ, ਸੁੱਕਣੇ ਸਭ ਨੂੰ ਦੇਵਾਂ ਪਾਈਆ, ਤੀਰ ਨਿਸ਼ਾਨਾ ਮੇਰਾ ਕਦੇ ਨਾ ਉੱਕਾ, ਨਾ ਕੋਈ ਮੇਟੇ ਮੇਟ ਮਟਾਈਆ। ਜਿਹੜਾ ਤੀਰ ਨਿਸ਼ਾਨਾ ਮੇਰਾ ਫਿਰ ਚੱਲਣਾ ਹੈ, ਉਹ ਨਾ ਉੱਕਣਾ ਹੈ ਤੇ ਨਾ ਉਸ ਨੂੰ ਕਿਸੇ ਨੇ ਮੇਟ ਸਕਣਾ। ਜਨਮ ਜਨਮ ਨਿਤ ਨਿਤ ਭਵਾਵਾਂ ਦੁੱਖਾਂ, ਜੇਰਜ ਅੰਡਜ ਰੂਪ ਬਣਾਈਆ, ਉਹਨਾਂ ਨਾਲ ਮੇਰਾ ਨਹੀਂ ਕੋਈ ਗੁੱਸਾ, ਕਰਨੀ ਦੀ ਕਰਨੀ ਉਹਨਾਂ ਦੀ ਦੇਣੀ ਪਰਤਾਈਆ। ਕਿਉਂਕਿ ਉਹਨਾਂ ਨੇ ਕਰਮ ਹੀ ਇਹੋ ਜਿਹਾ ਮਾੜਾ ਕੀਤਾ ਵਾ, ਜਿਹੜਾ ਗੁਰਸਿੱਖਾਂ ਦੇ ਨਾਲ ਵੀ ਧੋਖੇ ਨਾਲ ਧੋਖਾ ਕਰ ਰਿਹਾ, ਤੇ ਮੈਂ ਉਹਨੂੰ ਜਨਮ ਜਨਮ ਵਿੱਚ ਵੀ ਘੁਮਾਵਾਂਗਾ ਤੇ ਉਹਨਾਂ ਦੀ ਕਰਨੀ ਦਾ ਫਲ ਵੀ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗਾ। ਜੁੱਸੇ ਵਿੱਚੋਂ ਬਦਲਾ ਕੇ ਜੁੱਸਾ, ਮਾਤ ਗਰਭ ਦਿਆਂ ਟਿਕਾਈ ਆ। ਫਿਰ ਮਾਤ ਗਰਭ ਦੇ ਵਿੱਚ ਕਿਹੜਾ ਆਉਣਾ? ਚਲੋ 84 ਦੇ ਗੇੜ ਦੇ ਵਿੱਚ ਦੁਬਾਰੇ ਜਨਮ, ਕਿਉਂਕਿ ਅਸੀਂ ਹੁਕਮ ਨੂੰ ਨਹੀਂ ਮੰਨਿਆ। ਸੋ ਵੀਰ ਚਰਨਪ੍ਰੀਤ ਨੇ ਪਹਿਲਾਂ ਕਿਹਾ ਸੀਗੇ ਮੰਨਣਾ, ਜੇ ਅਸੀਂ ਉਹਦੇ ਹੁਕਮ ਨੂੰ ਮੰਨ ਲਿਆ ਤੇ ਤਰ ਗਏ, ਮੱਥੇ ਟੇਕਣ ਨਾਲ ਨਹੀਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਵਰਤਾਈਐ। ਇਹ ਹੁਕਮ ਕਿੱਥੋਂ ਆ ਰਿਹਾ ਵਾ? ਧੁਰ ਦਾ, ਅਕਾਲ ਪੁਰਖ ਦਾ। ਬਾਰ-ਬਾਰ ਨਹੀਂ ਆਉਣਾ, ਕਿ ਬਾਰ-ਬਾਰ ਨਹੀਂ ਆਉਣਾ ਤੇ ਫਿਰ ਸਾਨੂੰ ਜਿਹੜਾ ਹੁਕਮ ਪਰਮੇਸ਼ਰ ਨੇ ਲਿਖਾ ਦਿੱਤਾ ਔਰ ਦੇ ਦਿੱਤਾ ਹੈ, ਉਹਨੂੰ ਸਾਨੂੰ ਮੰਨ ਕੇ ਹੀ ਚੱਲਣਾ ਪੈਣਾ। ਅੱਗੇ ਇਹਦੇ ਨਾਲ ਹੀ ਸੰਬੰਧਿਤ ਬਾਣੀ ਮੈਂ ਲਈ ਹੈ, 10 ਚੇਤ ਸ਼ਹਿਨਸ਼ਾਹੀ ਸੰਮਤ 1, ਗ੍ਰੰਥ ਨੰਬਰ 18 ਦੀ ਹੈ। ਕ੍ਰਿਸ਼ਨ ਲਾਲ ਦੇ ਘਰ, ਪਿੰਡ ਸਰਦਾਰੀ ਛੰਭ। ਇੱਥੇ ਵੀ ਸੁਣ ਲਿਓ। ਇੱਕੋ ਦੇ ਹੋ ਜਾਓ ਚਰਨ ਪ੍ਰਸਤ, ਦੂਜਾ ਇਸ਼ਟ ਨਾ ਕੋਈ ਮਨਾਈਐ। ਇੱਕੋ ਕੌਣ ਆ? ਨਿਰਗੁਣ ਜੋਤ ਅਕਾਲ ਪੁਰਖ। ਉਹ ਸਾਡਾ ਇਸ਼ਟ ਆ, ਉਹਨੂੰ ਹੀ ਮੰਨ ਕੇ ਅਸੀਂ ਚੱਲਣਾ ਹੈ।
ਇੱਕ ਦੂਜੇ ਨਾਲ ਨਾ ਕਰਿਓ ਕੋਈ ਹਸਤ, ਪ੍ਰੇਮ ਪ੍ਰੀਤੀ ਨਾਤਾ ਲੈਣਾ ਜੁੜਾਈ ਆ। ਹਸਤ ਕੀ ਹੁੰਦਾ? ਈਰਖਾ, ਸਾੜਾ, ਝਗੜਾ, ਆ ਇੱਕ ਦੂਜੇ ਦੇ ਨਾਲ ਨਹੀਂ ਕਰਨਾ। ਭਗਤ ਬਣਾ ਕੇ ਵਫਦ, ਸਾਚਾ ਹੁਕਮ ਲੈਣਾ ਪ੍ਰਗਟਾਈ ਆ। ਭਗਤ ਕਿਹੜੇ ਆ? ਵਫਦ ਬਣਾ ਦਿੱਤੇ ਗਏ, ਪ੍ਰਤੀਨਿਧ, ਨੁਮਾਇੰਦੇ ਜਿਹੜੇ ਸਾਡੇ। ਪੁਰਖ ਅਕਾਲ ਬਣ ਕੇ ਕਰੇ ਮਦਦ, ਮਦਦਗਾਰ ਗੁਰਮੁਖ ਆਪਣੇ ਲੈਣੇ ਬਣਾਈ ਆ। ਅੱਗੇ ਸੁਣੋ, ਜਿਨ੍ਹਾਂ ਦੇ ਅੰਦਰ ਪ੍ਰੇਮ ਦੀ ਧਾਰ ਰਹੀ ਰਿਸਕ, ਬੂੰਦ ਸਵਾਂਤੀ ਦੇਣੀ ਚਮਕਾਈ ਆ। ਜੇ ਗੁਰਮੁਖੋ ਕੁਕਰਮ ਕਰਕੇ ਕਹੋ ਕਿ ਇਹਦੇ ਕੋਲ ਸਾਡੀ ਨਹੀਂ ਲਿਸਟ, ਇਹ ਤੁਹਾਡੀ ਭੁੱਲ ਆ, ਜੋ ਅਭੁੱਲ ਨੂੰ ਰਹੇ ਭੁਲਾਈ ਆ। ਜੇ ਅੱਜ ਅਸੀਂ ਕੋਈ ਕੁਕਰਮ ਕਰਕੇ ਆਪਣੇ ਆਪ ਨੂੰ ਇਹ ਸੋਚਦੇ ਹਾਂ ਕਿ ਨਹੀਂ, ਕਿਹੜਾ ਪਤਾ ਲੱਗਾ, ਅਸੀਂ ਭੁੱਲ ਸਕਦੇ ਹਾਂ, ਲੇਕਿਨ ਉਹ ਅਭੁੱਲ ਆ, ਉਹਦੇ ਕੋਲ ਸਾਡਾ ਖਾਤਾ ਜਿਹੜਾ ਉਹ ਚੜ੍ਹ ਗਿਆ। ਅਗਰ ਉਹ ਖਾਤਾ ਚੜ੍ਹ ਗਿਆ ਤੇ ਫਿਰ ਉਹਨੇ ਨਾਲ ਹੀ ਮਹਾਰਾਜ ਨੇ ਲਿਖਾ ਹੀ ਦਿੱਤਾ ਵੀ ਫਿਰ ਭੁੱਲ ਜਾਓ, ਫਿਰ 84 ਦੇ ਗੇੜ 'ਚ ਪਾਉਣਾ ਹੀ ਪਾਉਣਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਦੇਵਣਹਾਰਾ ਸਾਚਾ ਦਾਨ, ਦਾਨੀ ਦਇਆਵਾਨ ਅਖਵਾਈ ਆ। ਕਿਉਂਕਿ ਦੇਵਣਹਾਰ ਉਹ ਖੁਦ ਆਪ ਆ ਤੇ ਦਾਨੀ ਵੀ ਖੁਦ ਉਹ ਆਪ ਆ। ਫਿਰ ਅਸੀਂ ਉਹਦੇ ਕੋਲੋਂ ਮੰਗ ਲਈਏ, ਕਿਸੇ ਨਾਲੋਂ ਬਾਹਰੋਂ ਨੂੰ ਹੇਰੀ ਫੇਰੀ ਨਾ ਕਰੀਏ। ਮੰਗ ਵੀ ਓਨਾ ਕੁ ਲਈਏ ਜਿਹਦੇ ਨਾਲ ਸਾਡਾ ਗੁਜ਼ਾਰਾ ਹੋ ਰਿਹਾ ਹੈ, ਰੋਟੀ ਪਾਣੀ ਚੱਲ ਰਿਹਾ ਹੈ, ਪਰਿਵਾਰ ਪਾਲ ਰਿਹਾ ਹੈ, ਬਹੁਤ ਹੈ। ਉਸ ਤੋਂ ਵੱਡੇ ਲਾਲਚ ਲੈ ਕੇ ਚੱਲਾਂਗੇ ਤੇ ਫਿਰ ਅਸੀਂ ਧੋਖਾਬਾਜ਼ੀਆਂ ਤੇ ਹੇਰਾਫੇਰੀਆਂ ਕਰਾਂਗੇ। ਸੋ ਇਹ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਰਨ ਵਾਸਤੇ ਮਨਾਹੀ ਕੀਤੀ ਹੈ ਵੀ ਨਹੀਂ, ਇੱਦਾਂ ਦਾ ਕੰਮ ਨਹੀਂ ਕਰਨਾ। ਸੋ 27 ਪੋਹ ਸ਼ਹਿਨਸ਼ਾਹੀ ਸੰਮਤ 3 ਹਰਭਗਤ ਦੁਆਰ ਜੇਠੂਵਾਲ ਵਿੱਚ ਵੀ ਲਿਖਾਇਆ ਜੋ, ਹਰ ਸੰਗਤ ਸਭ ਨੇ ਉੱਚੀ ਦੇਣਾ ਹੋਕਾ, ਹੁਕਮ ਸੁਣੇ ਬੇਪਰਵਾਹੀ ਆ। ਸਿੱਖ ਸਿੱਖ ਦੇ ਨਾਲ ਕੋਈ ਨਾ ਕਰੇ ਧੋਖਾ, ਗੁਰ ਗੋਬਿੰਦ ਗਿਆ ਸਮਝਾਈ ਆ। ਔਰ ਇਹ ਬਾਣੀ ਕੀ ਹੈ? ਸਾਨੂੰ ਸਮਝਾਉਣ ਵਾਸਤੇ ਲਿਖਾਈ ਗਈ ਹੈ। ਔਰ ਅੱਗੇ ਨਾਲ ਹੀ ਜਣਾਈ ਵੀ ਕਰਾ ਦਿੱਤੀ ਗਈ ਹੈ ਵੀ ਜੇ ਤੁਸੀਂ ਨਹੀਂ ਮੰਨਦੇ ਤੇ ਫਿਰ ਤੁਹਾਡਾ ਜੋ ਹਾਲ ਹੋਣਾ, ਉਹ ਤੋਂ ਕੋਈ ਬਚਾ ਵੀ ਨਹੀਂ ਸਕਦਾ। ਜੇ ਅਸੀਂ ਸੋਚੀਏ ਵੀ ਚਲੋ ਠੀਕ ਹੈ, ਦਰਸ਼ ਕਰ ਲਏ, ਮੱਥਾ ਟੇਕਤਾ, ਸਾਡੇ ਉਹਨੇ ਗੁਨਾਹ ਮਾਫ ਕਰ ਦਿੱਤੇ, ਪਰ ਜਿਹੜੇ ਆਹ 24 ਗ੍ਰੰਥ ਲਿਖਾਏ, ਇਹ ਕਿੱਦਾਂ ਭੁਗਤਣੇ ਆ?
ਇਹਨਾਂ ਦੀ ਇੱਕ ਇੱਕ ਲਾਈਨ, ਇੱਕ ਇੱਕ ਸ਼ਬਦ ਜਿਹੜਾ ਉਹ ਭੁਗਤਣਾ ਹੈ। ਔਰ ਸੱਚੇ ਪਾਤਸ਼ਾਹ ਨੇ ਲਿਖਾਇਆ ਹੈ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਲਿਖਤ ਲਿਖਾਏ ਜਿਉ ਪੱਥਰ ਉੱਪਰ ਲਕੀਰ, ਲਿਖਿਆ ਲੇਖ ਨਾ ਕਿਸੇ ਮਿਟਾਵਣਾ। ਇਹਨੂੰ ਬਦਲਣ ਦੀ ਕਿਸੇ ਦੇ ਕੋਲ ਹਿੰਮਤ ਨਹੀਂ ਹੈ। ਇਹ ਸੰਦੇਸ਼ ਕਿਸ ਦਾ ਹੈ? ਸਿੱਧਾ ਅਕਾਲ ਪੁਰਖ ਦਾ। ਸਿੱਖ ਸਿੱਖ ਦੇ ਨਾਲ ਕੋਈ ਨਾ ਕਰੇ ਧੋਖਾ, ਗੁਰ ਗੋਬਿੰਦ ਗਿਆ ਸਮਝਾਈਆ। ਗੁਰਮੁਖ ਗੁਰਮੁਖ ਨੂੰ ਸਮਝਣਾ, ਇਹ ਮੇਰਾ ਧਰਮ ਦਾ ਭਾਈ, ਤੇ ਜੰਮਣ ਵਾਲੀ ਪੁਰਖ ਅਕਾਲ ਇੱਕੋ ਮਾਈ। ਅਸੀਂ ਕੀ ਹਾਂ ਆਪਸ ਵਿੱਚ? ਭੈਣ ਭਰਾ, ਕਿਉਂਕਿ ਬਾਪ ਸਾਡਾ ਜਿਹੜਾ ਉਹ ਅਕਾਲ ਪੁਰਖ ਇੱਕੋ ਹੀ ਆ ਪਰਮਾਤਮਾ। ਇਹਦੇ ਵਿੱਚ ਵੱਡੇ ਛੋਟੇ ਰਿਸ਼ਤੇਦਾਰ ਦੇ ਵਿੱਚ ਨਹੀਂ ਆ ਜਾਂਦਾ ਕਿ ਉਮਰ ਦਾ ਤਕਾਜ਼ਾ ਨਹੀਂ ਗਿਣਿਆ ਜਾਂਦਾ ਕਿ ਉਹ 80 ਸਾਲ ਦਾ ਤੇ ਪਿਓ 5 ਸਾਲ ਦਾ, ਉਹਨੂੰ ਬਾਪੂ ਕਹੇਗਾ ਤੇ ਉਹ ਜਾਂ ਚਾਚਾ ਕਹੇਗਾ। ਨਹੀਂ, ਅਸੀਂ ਹਰ ਸੰਗਤ ਦੇ ਵਿੱਚ ਸਾਰੇ ਹੀ ਭੈਣ ਭਰਾ। ਔਰ ਇਹ ਦਰਜਾ ਅਕਾਲ ਪੁਰਖ ਨੇ ਸਾਨੂੰ ਭੈਣ ਭਰਾ ਦਾ ਦਿੱਤਾ, ਕਿਉਂਕਿ ਉਹ ਬਾਪ ਖੁਦ ਆਪ ਬਣਿਆ। ਜੇ ਉਹ ਬੇਸ਼ੱਕ ਸਤਿਗੁਰ ਬਚਨ ਮਨਜ਼ੂਰ ਹੱਸ ਕੇ, ਮਨਜ਼ੂਰ, ਜੇ ਇਹ ਬਚਨ ਸਤਿਗੁਰ ਮਨਜ਼ੂਰ, ਹੱਸ ਕੇ ਦਿਓ ਵਿਖਾਈਆ, ਖੁਸ਼ੀਆਂ ਰੰਗ ਰੰਗਾਈਆ। ਮਨਜ਼ੂਰ ਹੈ ਇਹ ਬਚਨ ਆਪਾਂ ਨੂੰ ਸਾਰਿਆਂ ਨੂੰ? ਔਰ ਖੁਸ਼ ਹੋ ਕੇ ਦੱਸਣਾ ਵੀ ਪਰਮਾਤਮਾ, ਜੋ ਤੂੰ ਸਾਨੂੰ ਬਚਨ ਦੇ ਰਿਹਾ ਹੈ, ਜੋ ਦਿੱਤੇ ਆ ਸਾਨੂੰ ਮਨਜ਼ੂਰ ਹੈ। ਪਰ ਮਨਜ਼ੂਰ ਕਰਨੇ ਬਹੁਤ ਔਖੇ ਹੈ। ਸਾਰੇ ਕਹੋ ਚਾਚੀ ਤਾਈ ਕੰਮ ਕਿਸੇ ਨਾ ਆਈ, ਮਾਸੀ ਫੂਫੀ ਤੋੜ ਨਾ ਕੋਈ ਜਣਾਈਆ। ਨਾਤਾ ਕੂੜ ਦਿਸੇ ਨਾਰ ਕੰਤ, ਇੱਕ ਦੂਜੇ ਨੂੰ ਸਮਝਣਾ ਧਾਰ ਪਰਾਈ, ਮੜ੍ਹੀ ਮਸਾਣਾ ਬੈਠੇ ਮੁਖ ਭੁਆਈ। ਆਹ ਸੰਸਾਰੀ ਨਾਤੇ ਸਿਰਫ ਸਾਡੇ ਨਾਲ ਇੱਥੇ ਇੱਥੇ ਤੱਕ ਹੀ ਜੁੜੇ ਹੋਏ ਆ। ਜੇ ਸਾਡੇ ਬਾਲ ਬੱਚੇ ਆ, ਚਾਚੀ ਤਾਈ, ਇੱਥੇ ਇੱਥੇ ਤੱਕ ਹੀ ਆ। ਜਦੋਂ ਸਾਡਾ ਨਾਤਾ ਜਿਹੜਾ ਆਤਮਿਕ ਉਸ ਪਰਮਾਤਮਾ ਦੇ ਨਾਲ ਜੁੜਨਾ ਤੇ ਇਹ ਨਾਤੇ ਸਾਰਿਆਂ ਦੇ ਆਪਣੇ ਆਪਣੇ ਵੱਖਰੇ ਵੱਖਰੇ ਸੰਬੰਧ ਹੋ ਜਾਣੇ ਆ। ਉੱਥੇ ਅਸੀਂ ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਕਰ ਸਕਦੇ, ਨਾ ਕੋਈ ਕਹਿ ਸਕਦੇ ਕਿ ਉਹ ਮੇਰਾ ਚਾਚਾ, ਮੇਰਾ ਤਾਇਆ, ਮੇਰਾ ਮੁੰਡਾ ਤੇ ਉਹਨੂੰ ਬਚਾ ਲਓ। ਨਹੀਂ, ਅਗਰ ਉਹਦੇ ਕਰਮ ਮਾੜੇ ਆ ਤੇ ਉਹਨੂੰ ਕਰਮਾਂ ਦੀ ਸਜ਼ਾ ਜਿਹੜੀ ਉਹੀ ਉਹਨੇ ਦੇਣੀ। ਕਿਉਂਕਿ ਆਪਾਂ ਸ਼ਬਦ ਹੀ ਪੜ੍ਹਦੇ ਹੁੰਦੇ ਨਾ, ਗੁਰ ਪੂਰਾ ਕਰਮ ਵਿਚਾਰਦਾ, ਫੜ ਬਾਹੋਂ ਪਾਰ ਉਤਾਰਦਾ। ਤੇ ਇਸ ਕਰਕੇ ਜੇ ਉਹਨੇ ਫੜਨਾ ਵਾ ਬਾਹੋਂ ਸਾਨੂੰ ਤੇ ਉਹਦੇ ਕਰਮ ਵਿਚਾਰ ਕੇ, ਕਰਮ ਵਿਚਾਰਨ ਦੇ ਨਾਲ ਹੀ ਉਹਦੀ ਬਾਂਹ ਫੜਨੀ ਤੇ ਕਰਮ ਵਿਚਾਰਨ ਨਾਲ ਹੀ ਉਹਦੀ ਬਾਂਹ ਛੱਡਣੀ। ਸੋ ਸਤਿਗੁਰ ਦੇ ਹੁਕਮ ਨੂੰ ਮੰਨਣਾ ਜਿਹੜਾ ਸਭ ਤੋਂ ਜ਼ਰੂਰੀ ਹੈ।
ਸਤਿਗੁਰ ਪੂਰਾ ਕਰੇ ਨਾ ਕਦੇ ਜੁਦਾਈ, ਆਦਿ ਅੰਤ ਆਪਣਾ ਸਾਥ ਰਖਾਈ। ਸਤਿਗੁਰ ਉਹ ਪੂਰਾ ਹੀ ਹੈ, ਅਸੀਂ ਨਹੀਂ ਉਹਦੇ ਹੁਕਮ ਤੇ ਪੂਰੇ ਹੁੰਦੇ। ਅਸੀਂ ਉਹਦੇ ਹੁਕਮ ਦੇ ਉੱਤੇ ਪੂਰੇ ਹੋਵਾਂਗੇ ਤੇ ਉਹ ਕਦੇ ਵੀ ਜੁਦਾਈ ਨਹੀਂ ਕਰੇਗਾ ਔਰ ਸਾਨੂੰ ਆਪਣੇ ਚਰਨਾਂ ਦੇ ਵਿੱਚ ਲੈ ਕੇ ਜਾਏਗਾ ਹੀ ਜਾਏਗਾ। ਜੇ ਉਹਨੇ ਵਾਅਦਾ ਕੀਤਾ ਹੈ ਸਾਡੇ ਨਾਲ ਕਿ ਤੁਹਾਨੂੰ ਮੈਂ ਸੱਚਖੰਡ ਵਿੱਚ ਲੈ ਕੇ ਜਾਣਾ ਹੈ, ਸੱਚਖੰਡ ਦੀਆਂ ਟਿਕਟਾਂ ਵੀ ਦਿੱਤੀਆਂ ਸੱਚੇ ਪਾਤਸ਼ਾਹ ਨੇ। ਔਰ ਉਹ ਟਿਕਟਾਂ ਪਤਾ ਹੈ ਕਿਹੜੀ ਗੱਡੀ ਦੀਆਂ ਵਾ? ਸਤਯੁਗ ਧਾਰ ਦੇ ਜਿਹੜੇ 32 ਨਿਜ਼ਮ ਲਿਖਾਏ ਗਏ ਆ, ਆਹ ਡੱਬੇ ਆ ਜਿਨ੍ਹਾਂ ਦੇ ਵਿੱਚ ਦੀ ਚੜ੍ਹਨਾ ਪੈਣਾ ਸਾਨੂੰ। ਇੱਕ ਤੋਂ ਲੈ ਕੇ ਆਖਰੀ ਕਿਹੜਾ ਵਾਗਾ? ਅੰਤਮ। ਅੰਤਮ ਸਰੀਰ ਜਦੋਂ ਛੱਡਣਾ, ਉਹਦਾ ਅੰਤ ਹੈ। ਉੱਥੋਂ ਮੁੜ ਕੇ ਆਪਾਂ ਪਾਰ ਹੋਣਾ। ਤੇ ਜੀਂਦੇ ਜੀ ਕਿਹੜੇ ਵਿੱਚ ਦੀ ਨਿਕਲਣਾ ਸੀ? 1 ਨੰਬਰ ਤੋਂ ਲੈ ਕੇ 32 ਨੰਬਰ ਤੱਕ। ਔਰ ਇਹ ਹੈ ਗੱਡੀ ਸਾਡੇ ਕੋਲ ਸਤਯੁਗ ਦੀ। ਹੁਣ ਅਸੀਂ ਆਪਣੇ ਆਪਣੇ ਅੰਦਰ ਝਾਤੀ ਮਾਰਨੀ ਹੈ ਕਿ ਵਾਕਿਆ ਹੀ ਅਸੀਂ ਸਤਿਗੁਰ ਦੇ ਹੁਕਮ ਮੁਤਾਬਕ ਹਾਂ। ਸਤਿਗੁਰ ਪੂਰਾ ਪੂਰਾ ਕਰੇ ਨਾ ਕਦੇ ਜੁਦਾਈ, ਆਦਿ ਅੰਤ ਆਪਣਾ ਸਾਥ ਰਖਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈ। ਮਹਾਰਾਜ ਜੀ ਨੇ ਸਾਨੂੰ ਕਿਸੇ ਜਗ੍ਹਾ ਦੇ ਉੱਤੇ ਵੀ ਕੋਈ ਧੋਖਾ, ਕੋਈ ਠੱਗੀ, ਕੋਈ ਚੋਰੀ, ਕੋਈ ਝੂਠ ਬੋਲਣ ਦੀ ਇਜਾਜ਼ਤ ਕਿਤੇ ਨਹੀਂ ਦਿੱਤੀ। ਕੋਈ ਵੀ ਨਹੀਂ ਧਰਮ ਦਿੰਦਾ। ਕਿਸੇ ਵੀ ਧਰਮ ਦੇ ਵਿੱਚ ਧਰਮ ਗ੍ਰੰਥਾਂ ਦੇ ਰਚਣ ਵਾਲੇ ਮਹਾਂਪੁਰਸ਼ਾਂ ਨੇ ਕਿਤੇ ਨਹੀਂ ਲਿਖਿਆ ਕਿ ਤੁਸੀਂ ਕਿਸੇ ਨਾਲ ਦੁੱਖ ਦਿਓ ਕਿਸੇ ਨੂੰ, ਕਿਸੇ ਦੇ ਨਾਲ ਠੱਗੀ ਕਰੋ, ਕਿਸੇ ਨਾਲ ਬੇਈਮਾਨੀ ਕਰੋ ਤੇ ਫਿਰ ਤੁਸੀਂ ਸੁਖੀ ਹੋ ਜਾਓਗੇ। ਕਿਸੇ ਵੀ ਧਰਮ ਗ੍ਰੰਥ ਦੇ ਵਿੱਚ ਔਰ ਕਿਸੇ ਵੀ ਧਰਮ ਦੇ ਵਿੱਚ ਨਹੀਂ ਲਿਖਿਆ। ਔਰ ਨਾ ਕੋਈ ਵੀ ਧਰਮ ਇਹ ਅਲਾਉ ਨਹੀਂ ਕਰਦਾ ਕਿ ਤੂੰ ਇੱਕ ਦੂਜੇ ਨਾਲ ਬੇਈਮਾਨੀ ਕਰਨੀ ਹੈ ਤੇ ਤੂੰ ਠੱਗੀ ਕਰਨੀ ਹੈ। ਸੋ ਵੀਰ ਜੀਓ, ਪਾਰ ਚੜ੍ਹਨ ਵਾਸਤੇ, ਜਾਣ ਵਾਸਤੇ ਉਹਦੇ ਕੋਲ ਸਾਨੂੰ ਉਹਦੇ ਹੁਕਮਾਂ ਦੀ ਪਾਲਣਾ ਕਰਨੀ ਹੀ ਪਏਗੀ। ਜੋ ਗ੍ਰੰਥ, 24 ਗ੍ਰੰਥ ਸੱਚੇ ਪਾਤਸ਼ਾਹ ਨੇ ਲਿਖਾਏ ਆ, ਉਹਨਾਂ ਨੂੰ ਪੜ੍ਹ ਕੇ ਸਾਨੂੰ ਵਿਚਾਰ ਕਰਕੇ ਆਪਣੇ ਉੱਤੇ ਲਾਗੂ ਕਰਨਾ ਹੀ ਪਏਗਾ। ਜੇ ਅਸੀਂ ਉਹਨਾਂ ਨੂੰ ਪੜ੍ਹ ਪੜ੍ਹ ਕੇ ਛੱਡੀ ਜਾਂਦੇ, ਉਹਨਾਂ ਤੇ ਵਿਚਾਰ ਕਰਕੇ ਆਪਣੇ ਉੱਤੇ ਲਾਗੂ ਨਹੀਂ ਕਰਦੇ, ਤੇ ਸਾਡੀ ਜਿਹੜੀ ਆ ਉਹ ਮੱਤ ਬਦਲ ਨਹੀਂ ਸਕਦੀ। ਸੋ ਸਾਹਿਬ ਦਾ ਹੁਕਮ ਹੈ ਕਿ ਸਾਡੇ ਪਿੱਛੋਂ ਇਹਨਾਂ ਗ੍ਰੰਥਾਂ ਨੂੰ ਪੜ੍ਹਿਓ ਤੇ ਵਿਚਾਰਿਓ। ਹਰ ਬਾਣੀ ਦੇ ਵਿੱਚ ਵੀ ਲਿਖਾਇਆ ਗਿਆ ਹੈ, ਸਾਚੀ ਸਿੱਖਿਆ ਕਰੋ ਵਿਚਾਰ, ਗੁਰਸਿੱਖ ਸਿੱਖ ਸਮਝਾਏਂਦਾ, ਅੱਗੋਂ ਮਿਲੇ ਗੋਬਿੰਦ ਯਾਰ ਆਪਣੀ ਗੋਦ ਉਠਾਏਂਦਾ। ਜੇ ਹਰ ਬਾਣੀ ਪੜ੍ਹ ਕੇ ਅਸੀਂ ਵਿਚਾਰ ਨਹੀਂ ਕਰਦੇ, ਉਸ ਉੱਤੇ ਲਾਗੂ ਨਹੀਂ ਕਰਦੇ ਆਪਣੇ ਉੱਤੇ, ਤੇ ਅਸੀਂ ਉਹਦੀ ਗੋਦ ਦੇ ਵਿੱਚ ਨਹੀਂ ਜਾ ਸਕਦੇ। ਤਬਦੀਲ ਕਰਨਾ ਪਏਗਾ ਸਾਨੂੰ ਆਪਣੇ ਆਪ ਨੂੰ।
ਸੋ ਵੀਰ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਪਾਸੋਂ ਔਰ ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਹਰ ਬਾਣੀ ਪੜ੍ਹਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਹਜ਼ੂਰ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਧੰਨਵਾਦ ਜੀ।
ਸਾਧ ਸੰਗਤ ਜੀ, ਜਿੰਨੇ